ਪਹਿਲੀ ਨਜ਼ਰੇ ਵੇਖਣ ਵਿੱਚ ਤੁਹਾਨੂੰ ਕੋਈ ਛੱਪੜ ਜਾਂ ਫਿਰ ਨਦੀ ਤਲਾਅ ਦਾ ਭੁਲੇਖਾ ਪੈਂਦਾ ਹੋਵੇਗਾ, ਪਰ ਨਹੀਂ, ਇਹ ਜਗ੍ਹਾ Abohar ਦੀ ਸਭ ਤੋਂ ਵੱਡੀ ਤਹਿਸੀਲ ਦੀ, ਜਿੱਥੇ ਸਰਕਾਰ ਵੱਲੋਂ ਕੀਤੇ ਵਿਕਾਸ ਕੰਮਾਂ ਦਾ ਆਲਮ ਇਹ ਹੈ ਕਿ ਇੱਥੇ ਬਰਸਾਤ ਹੋਣ ਤੋਂ ਬਾਅਦ ਇੰਨਾ ਪਾਣੀ ਇਕੱਠਾ ਹੋ ਜਾਂਦਾ ਹੈ ਕਿ ਤੁਸੀਂ ਚਾਹੇ ਤੈਰ ਕੇ ਘਰ ਚਲੇ ਜਾਓ। ਇਸ ਜਗ੍ਹਾ ਤੇ ਆਉਣ ਵਾਲੇ ਲੋਕ ਪਰੇਸ਼ਾਨੀਆਂ ਦੇ ਰੂਬਰੂ ਹੁੰਦੇ ਨੇ, ਪਰ ਇਸ ਦੇ ਬਾਵਜੂਦ ਇਸ ਪਾਸੇ ਕਿਸੇ ਅਧਿਕਾਰੀ ਦਾ ਧਿਆਨ ਨਹੀਂ ਗਿਆ।
ਮੈਂ ਤਹਿਸੀਲ ਦੇ ਵਿੱਚ ਕੰਮ ਆਇਆ ਸੀ। ਇੱਥੇ ਐਸਡੀਐਮ ਮੈਡਮ ਦਾ ਦਫ਼ਤਰ ਹੈ ਤੇ ਇੱਥੇ ਆ ਕੇ ਦੇਖਿਆ ਕਿ ਬਾ- ਬਾਰਿਸ਼ ਕਾਰਨ ਬੁਰੇ ਹਾਲਾਤ ਨੇ ਤੇ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ। ਪ੍ਰਸ਼ਾਸਨ ਦੀ ਬੜੀ ਮਿਹਰਬਾਨੀ ਹੋਏਗੀ। ਜੇ ਅਗਰ ਐਸਡੀਐਮ ਮੈਡਮ ਦੇ ਦਫ਼ਤਰ ਦੇ ਅੱਗੇ ਇੰਨਾ ਪਾਣੀ ਖੜਾ ਹੈ ਤਾਂ ਪੂਰੇ Abohar ਦੇ ਹਾਲਾਤ ਕੀ ਹੋਣਗੇ, ਤੁਸੀਂ ਸੋਚ ਸਕਦੇ ਹੋ।
ਕਹਿਣਾ ਆਏ ਸੀ, ਆ ਮੋਟਰਸਾਈਕਲ ਸਾਡਾ ਅਸੀਂ ਬਾਹਰ ਰੋਕ ਕੇ ਆਏ ਆ ਤੇ ਮੀਂਹ ਪੈਂਦਾ ਜਦੋਂ ਤੰਗੀ ਆਉਂਦੀ ਪਾਣੀ ਦੇ, ਕੰਮ ਧੰਦੇ ਆਈਦਾ ਕੋਈ ਸੀਲੇ ਦਾ ਕੋਈ ਕੰਮ ਦਾ। ਇਹ ਤੇ ਪੱਖਾ ਪੁੱਖਾ ਲਾਇਆ ਜਾਵੇ, ਕੋਈ ਮੋਟਰ ਲਾਈਏ ਜਿਹੜਾ ਪਾਣੀ ਨਾਲ ਦੇ ਨਾਲ ਕੱਢਿਆ ਜਾਵੇ। ਇਹੀ ਮੰਗ ਸਾਡੀ ਤਾਂ, ਹੋਰ ਅਸੀਂ ਕੀ ਕਰ ਸਕਦੇ।
ਇਸ ਪੂਰੇ ਮਾਮਲੇ ਤੇ ਅਫਸਰਸ਼ਾਹੀ ਪਰਦਾ ਪਾਉਂਦੀ ਨਜ਼ਰ ਆਉਂਦੀ ਨੇ। ਇਸ ਦੇ ਪਿੱਛੇ ਵੀ ਇੱਕ ਕਾਰਨ ਹੈ। ਅੱਜ ਤੋਂ ਸੋਲਾਂ ਮਹੀਨੇ ਪਹਿਲਾਂ ਇੱਥੇ ਲੋਕਲ ਬਾਡੀ ਮੰਤਰੀ ਨਵਜੋਤ ਸਿੰਘ ਸਿੱਧੂ ਪਹੁੰਚੇ ਸਨ, ਜਿੱਥੇ ਸੀਵਰੇਜ ਅਤੇ ਵਾਟਰ ਸਪਲਾਈ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਗਿਆ ਸੀ। ਇਸ ਲਈ ਨਵਜੋਤ ਸਿੰਘ ਸਿੱਧੂ ਨੇ ਉਸ ਸਮੇਂ ਇੱਕ ਸੌ ਬਾਹਠ ਕਰੋੜ ਰੁਪਏ ਜਾਰੀ ਕਰਨ ਦਾ ਐਲਾਨ ਕੀਤਾ ਸੀ ਅਤੇ ਦਸ ਕਰੋੜ ਰੁਪਏ ਰਿਲੀਜ਼ ਵੀ ਕੀਤੇ ਸਨ। ਨਾਲ ਹੀ ਸਿੱਧੂ ਦਾਅਵਾ ਕਰਕੇ ਗਏ ਸਨ ਕਿ ਤਿੰਨ ਤੋਂ ਚਾਰ ਮਹੀਨੇ ਵਿੱਚ ਕੰਮ ਪੂਰਾ ਹੋ ਜਾਵੇਗਾ, ਪਰ ਹੁਣ ਮਹੀਨੇ ਨਹੀਂ ਸਾਲ ਗੁਜ਼ਰ ਚੁੱਕੇ ਨੇ, ਇਹ ਪ੍ਰੋਜੈਕਟ ਹਾਲੇ ਤੱਕ ਅਧੂਰਾ ਪਿਆ।
ਸੀਵੇਜ ਤੇ ਵਾਟਰ ਵਰਕਸ ਦਾ ਜਿਹੜਾ ਅੱਜ ਕੰਮ ਸ਼ੁਰੂ ਕੀਤਾ, ਮੇਨਟੇਨੈਂਸ ਵੀ ਕੰਪਨੀ ਨੇ ਕਰਨੀ ਹੈ ਦਸ ਸਾਲ ਦੇ ਲਈ, ਮਤਲਬ ਅਸੀਂ ਆਪਣੇ ਸਿਰ ਨਹੀਂ ਲਿਆ ਉਹ। ਤੇ ਇਹ ਇਹ ਪੈਸੇ ਅਸੀਂ ਦੇ ਰਹੇ ਹਾਂ।
ਪੈਸੇ ਪੈਸੇ ਅਸੀਂ ਦੇ ਰਹੇ ਹਾਂ। ਇੱਕ ਸੌ ਬਾਹਠ ਕਰੋੜ।
ਇੱਕ ਸੌ ਬਾਹਠ ਕਰੋੜ ਰੁਪਏ ਦਾ ਪ੍ਰੋਜੈਕਟ।
ਜਦੋਂ ਕਿਸੇ ਨੇ ਤਹਿਸੀਲ ਆਉਣਾ ਹੁੰਦਾ ਹੈ ਤਾਂ ਸਿਰਫ ਤਹਿਸੀਲਦਾਰ ਹੀ ਨਹੀਂ, ਪੂਰੀ ਅਫਸਰਸ਼ਾਹੀ ਇਸ ਪਾਣੀ ਵਿੱਚ ਭਿੱਜ ਕੇ ਤਹਿਸੀਲ ਪਹੁੰਚਦੀ ਹੈ। ਜਦੋਂ ਇਸ ਸੰਬੰਧ ਵਿੱਚ ਐਸਡੀਐਮ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੀ ਸਫਾਈ ਦਿੱਤੀ, ਤੁਸੀਂ ਵੀ ਸੁਣ ਲਵੋ।
और जैसे आप जानते हैं कि अमृत योजना का काम शहर का चल रहा है और दूसरी बात ये है कि जब अमृत योजना का काम ख़त्म हो जाएगा तो तहसील कम्प्लेक्स में या जो हमारी ये सीतो रोड के ऊपर हमारा कम्प्लेक्स पड़ता है, इसमें पानी की जो ये प्रॉब्लम आती है डिस्पोजल की, वो भी हमारी प्रॉब्लम जो है वो हल हो जाएगी। मैं अगर परे, किसी को भी इस वजह से परेशानी का सामना करना पड़ रहा है तो मैं इसके लिए जो है यही कहना चाहती हूँ कि प्रशासन जो है वो बहुत सेंसिटिव है इस बात को लेके और हम इसको टेम्पररी बेसिस के ऊपर तो तीनों महकमों के साथ बात करके हल कराते हैं। दूसरी बात, अमृत योजना का जब ये काम ख़त्म हो जाएगा, लगभग इसको अभी और चालीस पैंतालीस दिन लगेंगे, तो ये प्रॉब्लम जो है वो परमानेंट।
Navjot Singh Sidhu ਵੱਲੋਂ ਵੱਡੇ ਵੱਡੇ ਵਾਅਦੇ ਕਰਨ ਦੇ ਬਾਵਜੂਦ ਸੁਨੀਲ ਜਾਖੜ ਦੇ ਗ੍ਰਹਿ ਖੇਤਰ ਦਾ ਇਹ ਹਾਲ ਹੈ।
ਨਵਜੋਤ ਸਿੰਘ ਸਿੱਧੂ ਦਾਅਵਾ ਕਰਕੇ ਗਏ ਸਨ ਕਿ ਸਿਰਫ ਚਾਰ ਮਹੀਨੇ ਵਿੱਚ ਇਸ ਸੜਕ ਉੱਤੇ ਅਸੀਂ ਗੱਡੀ ਦੌੜਾਵਾਂਗੇ, ਜਦੋਂ ਕਿ ਇਹ ਸੜਕਾਂ ਜਲਮਗਨ ਹੋ ਚੁੱਕੀਆਂ ਨੇ ਅਤੇ ਸਰਕਾਰ ਦੇ ਦਾਅਵੇ ਫੇਲ ਹੁੰਦੇ ਨਜ਼ਰ ਆ ਰਹੇ ਨੇ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।